Thank you. ਆ ਗੁਰੂ ਜੀ ਆਸ਼ੀਰਵਾਦ ਆਪਾਂ ਦੇ ਜੀ ਬੋਲੇ ਜੀ ਸੁਣ ਆਸ਼ੀਰਵਾਦ ਆਪੀ ਹੋਰ ਬਾਕੀ ਕਿਰਾਉ ਹੋ ਜੀ ਬੋਲੇ ਜੀ ਸੁਣ ਆਸ਼ੀਰਵਾਦ ਆਪੀ ਆਸ਼ਾਨ ਜੀ ਆਪੇ ਹੋਰ ਜੀ ਆਪੇ ਬਣਾ ਦੇਵਾ ਸਾਹਿਬ ਜੀ ਆ ਮੱਧਵਨ ਕੋਟੀ ਨੂੰ ਕੀ ਜਾਣਾਂ ਜਾਉਂਦੇ। ਦੇਖੋ ਜੀ ਇਹ ਸਥਾਨ ਉਹ ਜਿੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਵਰ ਦਿੱਤੇ ਸੀ ਕਿ ਨਿਮਾਣਿਆਂ ਦਾ ਮਾਣ। ਨੇਤਾਣਿਆਂ ਦੇ ਤਾਣ। ਅੱਜ ਮੇਰੇ ਵਰਗਾ ਵੀ ਗੁਰੂ ਦਾ ਨਿਮਾਣਾ ਜਿਹੜਾ ਆ ਉਹ ਸ੍ਰੀ ਪਵਿੱਤਰ ਸਥਾਨ ਤੇ ਜਿਹੜਾ ਆ ਨੱਤਮਸਤਕ ਹੋਇਆ ਭਾਵੇਂ ਕਿ ਆਪਾਂ ਸਾਰੇ ਸਮੇਂ-ਸਮੇਂ ਤੇ ਗੁਰੂ ਸੇਵਾਣ ਦੇ ਦਰਸ਼ਨ ਕਰਦੇ ਰਹਿੰਨੇ ਆ ਇਹਨਾਂ ਤੇ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਦੇ ਰਹਿੰਨੇ ਆ ਪਰ ਅੱਜ ਮੈਂ ਜਿਹੜਾ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਹੈ ਇਸ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋਇਆ ਹਾਂ ਨਤਮਸਤਕ ਹੋਇਆ ਹਾਂ ਔਰ ਮੈਂ ਗੁਰੂ ਦੇ ਵਜ਼ੀਰ ਭਾਈ ਸਾਹਿਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੱਖ ਰੂਪ 'ਚ ਜਿਹੜੇ ਹਾਜ਼ਰ ਨੇ ਉਹਨਾਂ ਦੇ ਸਾਹਮਣੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਆ ਕਿ ਜਲਾਹੀ ਨੇ ਤੇ ਜਲਾਹੀ ਵਾਲੀ ਖੇਡ ਆਪਾਂ ਸਾਰੇ ਜਾਣਦੇ ਆ ਕਿ ਇਹ ਅਮਰੂਨ ਥਾਵਾਂ ਫਿਰਦਾ ਤੇ ਉਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਉਸ ਉਮਰ ਦੇ ਪੜਾ ਤੱਕ ਵੀ ਸਮੱਚੀ ਦੁਨੀਆ ਨੂੰ ਆਨੰਦ ਦਿੱਤਾ ਸ਼ਾਂਤੀ ਦਿੱਤੀ ਉਹ ਉਪਦੇਸ਼ ਦਿੱਤਾ ਨਾਮ ਦੀ ਸ਼ਕਤੀ ਦਿੱਤੀ ਲੰਗਰ ਦੀ ਸ਼ਕਤੀ ਦਿੱਤੀ ਤੇ ਫਿਰ ਅੱਜ ਉਸੇ ਅਸਥਾਨ ਤੇ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਇੱਕ ਨਤੀਜ ਹੋਣ ਦੇ ਨਾਤੇ ਥਾਂ ਲੈਣ ਲਈ ਵੀ ਆਇਆ ਥਾਂ ਲੈਣ ਲਈ ਵੀ ਆਇਆ ਤੇ ਸਤਿਗੁਰੂ ਕੋਲੋਂ ਕਿਉਂਕਿ ਸਿੱਖ ਨੇ ਸਤਿਗੁਰੂ ਕੋਲੋਂ ਮੰਗਣਾ ਹੈ ਤੇ ਮਾਣ ਮੰਗਣ ਵਾਸਤੇ ਵੀ ਆਇਆ ਔਰ ਸਤਿਗੁਰੂ ਕੋਲ ਇਹ ਵੀ ਸ਼ਕਤੀ ਮੰਗੀਏ ਤੇ ਸਤਿਗੁਰੂ ਤੁਹਾਡੇ ਆਸਰੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਤੇ ਪ੍ਰਤੱਖ ਨਜ਼ਰ ਆ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਆ ਮਾਣ ਬਖਸ਼ ਦੇਣਾ ਤੇ ਫਿਰ ਸ਼ਕਤੀ ਵਿਧਿਆ ਜੀ ਤੇ ਕਸਰ ਅੱਗੇ ਵੀ ਨਹੀਂ ਛੱਡਦੇ ਪਰ ਅਜੇਹੀ ਸ਼ਕਤੀ ਦਿਆ ਜੇ ਕਿਉਂ ਦਿੱਲੀ ਤਖਤ ਜਿਹੜਾ ਕਦੇ ਸਿੱਖਾਂ ਦਾ ਨਹੀਂ ਬਣਿਆ ਜਿਹੜਾ ਪੰਜਾਬ ਦਾ ਨਹੀਂ ਬਣਿਆ ਜਿਹੜਾ ਪੰਥ ਦਾ ਨਹੀਂ ਬਣਿਆ ਉੱਥੇ ਆਵਾਜ਼ ਬਲੰਦ ਕਰਨ ਦਾ ਤੇ ਦਿੱਲੀ ਤਖਤ ਨੂੰ ਝਕਾਉਣ ਦਾ ਉਹਨਾਂ ਦੀਆਂ ਚੀਕਾਂ ਕਢਾਉਣ ਦਾ ਤੇ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਵਾਉਣ ਦੀ ਜਿਹੜੀ ਹੈ ਉਹ ਜਰੂਰ ਸ਼ਕਤੀ ਬਖਸ਼ੇ ਜੀ ਅਰਦਾਸ ਕਰਕੇ ਆ। ਮਡੋਆ ਸਾਹਿਬ ਵੱਖ-ਵੱਖੇ ਕੈਂਡੀਡੇਟ ਆਪਣੇ ਆਪ ਨੂੰ ਜਿਹੜਾ ਕਿ ਪੰਥਕ ਦੱਸ ਰਹੇ ਨੇ ਤੇ ਹਲਕਾ ਵੀ ਪੰਥਕ ਹੈ ਤੇ ਕਿਸ ਤਰ੍ਹਾਂ ਦੇਖਦੇ ਜੋ ਮੁਕਾਬਲਾ ਕਿਸ ਨਾਲ ਖਾਂਦੇ ਹੋ? ਮੈਂ ਇੱਥੇ ਜੀ ਅੱਜ ਆਇਆ ਮੈਂ ਗਰੂਪਰ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਚਾਹ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਹੈ ਮੇਰੇ ਮੂੰਹੋਂ ਉਹਦੇ ਪ੍ਰਤੀ ਹਮੇਸ਼ਾ ਹੀ ਜਿਹੜਾ ਆ ਅੰਦਰੋਂ ਉਬਾਲ ਉੱਠਦਾ ਹੈ ਮੈਂ ਅੱਜ ਉਹਨਾਂ ਦਾ ਵੀ ਇੱਥੇ ਜ਼ਿਕਰ ਨਹੀਂ ਕਰੂੰਗਾ ਹਾਂਜੀ ਉਹਨਾਂ ਦਾ ਵੀ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਮੈਂ ਗੁਰੂ ਦੀ ਹਜ਼ੂਰੀ ਚ ਆਇਆ ਉਹ ਜਾਣਦੇ ਆ ਹਾਂਜੀ ਤੇ ਬਾਕੀ ਇਲੈਕਸ਼ਨ ਇਲੈਕਸ਼ਨ ਹੋ ਜਾਂਦੇ ਆ ਸਰਮਣੀ ਅਕਾਲੀ ਦਲ ਜਿਹੜੀ ਆ ਖੇਤਰੀ ਪਾਰਟੀ ਹੈ ਪੰਜਾਬ ਦੀ ਅੱਜ ਕਾਲੀ ਗੱਲ ਦੇ ਜਿਹੜੇ ਆਗੂ ਆ ਉਹ ਕੁਝ ਕਾਰਨਾ ਕਰਕੇ ਜਿਹੜਾ ਕਿਨਾਰਾ ਕਰਦੇ ਜਾ ਰਹੇ ਆ ਜਿਹਨੇ ਤਲਵੀਰ ਸਿੰਘ ਵੇਲਾ ਜਾਂ ਇੱਕ ਨੌਜਵਾਨ ਆਗੂ ਨੇ ਕੱਲ ਇੱਕ ਨਿੱਜੀ ਚੈਨਲ ਤੇ ਕੁਝ ਗੱਲਾਂ ਕੀਤੀਆਂ ਨੇ ਦਿੱਖਿਆ ਸਾਹ ਪਰ ਕੀ ਕਹਿਣਾ ਕਰੀਏ ਦੇਖੋ ਜੇ ਪਛੋਪੜ ਤੇ ਸੁਣੋਗੇ ਤੇ ਕੱਲ ਤੱਕ ਮਜੀਠੀਆ ਸਾਹਿਬ ਦੀਆਂ ਸਿਫਤਾਂ ਹੀ ਸੁਣੀਆਂ ਤੇ ਰਾਤੋ ਰਾਤ ਪਤਾ ਨਹੀਂ ਕਿਹੋ ਜਿਹਾ ਟੀਕਾ ਲੱਗਦਾ ਆ ਉਹ ਰਿਕਾਰਡ ਹੀ ਪੁੱਠਾ ਚੱਲਣਾ ਸ਼ੁਰੂ ਹੋ ਜਾਂਦਾ ਇਹ ਇੱਥੇ ਨਹੀਂ ਹਰੇਕੀ ਉਹ ਜਦੋਂ ਸਵੇਰੇ ਪਤਾ ਲੱਗਦਾ ਕਿ ਇਧਰੋਂ ਉੱਠ ਕੇ ਉਧਰ ਚਲਾ ਗਿਆ ਆ ਤਾਂ ਉਹ ਕਹਿੰਦਾ ਕਿ ਮੈਨੂੰ ਰਾਤੋਂ ਰਾਤ ਇਹ ਵਿਦੇਸ਼ ਹੋ ਗਿਆ ਇੱਕ ਜਿਹੜੀ ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ ਨਾ ਕਿ ਜਿੱਥੇ ਚੱਲੇ ਯਾਰ ਚੱਲਣਾ ਆ ਹਾਂਜੀ ਉਸ ਥਾਂ ਤੋਂ ਹਿਲਣਾ ਨਹੀਂ ਅੱਜ ਤੱਕ ਇਹਦਾ ਮਤਲਬ ਜਿਹੜਾ ਆ ਆਡੇ ਰਾਜਨੀਤਿਕ ਬਣੇ ਫਿਰਦੇ ਜਿਹੜੇ ਇਧਰੋਂ ਵਾ ਇਧਰ ਤੇ ਇਧਰੋਂ ਵਾ ਇਧਰ ਜਾਂਦੇ ਹਾਂ ਹਾਂ ਇਹ ਵੱਖਰੀ ਗੱਲ ਹੈ ਕਿ ਕਿਸੇ ਨੂੰ ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਹੈ ਕੋਈ ਮਹਿਸੂਸ ਕਰਦਾ ਕਿ ਯਾਰੇ ਮੈਂ ਇਹਨਾਂ ਨਾਲ ਜੁੜਿਆ ਸੀਗਾ ਪੰਥ ਤੇ ਪੰਜਾਬ ਦੇ ਹਿੱਤ ਵਾਸਤੇ ਪਰ ਇਹਨਾਂ 'ਚ ਕਮਜ਼ੋਰੀ ਹੈ ਉਹ ਜਿਹੜਾ ਅੱਜ ਤੱਕ ਤੁਸੀਂ ਜਿਹੜਾ ਪਰਸਨਲ ਅਲੀਗੇਸ਼ਨ ਲਾ ਲਾ ਕੇ ਕਿ ਤੁਸੀਂ ਅਕਾਲੀ ਦਰ ਨੂੰ ਕਟਾਰੇ 'ਚ ਖੜਾ ਕਰੋ ਚਾ ਕੋਈ ਵੀ ਹੋਵੇ ਮੇਰਾ ਛੋਟਾ ਵੀਰ ਹੈ ਮੇਰਾ ਬੱਚਿਆਂ ਵਰਗਾ ਮੈਂ ਹੀ ਉਹਨੂੰ ਉਂਗਲ ਲਾ ਕੇ ਤੋਰ ਕੇ ਇੱਥੋਂ ਤੱਕ ਬਣਾਇਆ ਕਿ ਅੱਜ ਮੇਰੇ ਵਰਗੇ ਵੀ ਉੱਥੋਂ ਡਰਦੇ ਅੱਜ ਮੈਂ ਵੀ ਡਰਦਾ ਹਾਂ ਹਾਂਜੀ ਇਸ ਕਰਕੇ ਜਿਹੜਾ ਹੈ ਨਾ ਹੁਣ ਤੇ ਹੁਣ ਤੇ ਪੂ ਤੁਹਾਡੇ ਤੋਂ ਡਰ ਲੱਗਦਾ ਠੀਕ ਹੈ ਨਹੀਂ ਆ ਮੇਰੇ ਮੇਰੇ ਬੱਚੇ ਨੂੰ ਇਹ ਸਵਾਲ ਕਰ ਲੈਂਦੇ ਹਾਂ ਤੁਸੀਂ ਹਲਕਿਆਂ ਦੇ ਵਿੱਚੋਂ ਕਿੱਦਾਂ ਦਾ ਪਿਆਰ ਮਿਲ ਰਿਹਾ ਤੇ ਕਿਹਦੇ ਨਾਲ ਮੁਕਾਬਲਾ ਕਰਦੇ ਜੇ ਤੁਸੀਂ ਮੈਂ ਮੁਕਾਬਲੇ ਵਾਲੀ ਗੱਲ ਇੱਥੇ ਕਰਨੀ ਨਹੀਂ ਹਾਂਜੀ ਕੰਮ ਕਰਨ ਦੇ ਤਰੀਕੇ ਚ ਪੰਥ ਤੇ 50% ਸਮਰਪਿਤ ਦੀ ਭਾਵਨਾ ਨੂੰ ਲੈ ਕੇ ਹਾਂਜੀ ਜੇ ਮੇਰਾ ਕੰਮ ਕਰਨ ਦਾ ਜਿਹੜੀ ਕਾਰਗੁਜ਼ਾਰੀ ਹੈ ਤੇ ਜਿੱਦ ਭਾਈ ਉਤੋਂ ਜਾਣੂ ਜੇ ਤੇ ਮਨ ਦੇ ਜਿਵੇਂ ਠੀਕ ਹੈ ਤੇ ਫਿਰ ਵੋਟ ਮੈਨੂੰ ਪਾ ਦਿਆ ਜੇ ਮੇਰੇ ਚ ਕੋਈ ਕਸਰ ਹੈ ਤੇ ਬੇਸ਼ੱਕ ਨਾ ਪਾਇਆ ਜੇ ਪਰ ਜੇ ਤੁਸੀਂ ਇਹ ਵੀ ਕਹੋ ਕਿ ਵਿਰਸਾ ਸੰਗਲਟੂਆ ਯਾਰ ਬੜੀ ਜ਼ਿੰਦਗੀ ਚ ਉਹਨੇ ਸੰਘਰਸ਼ ਕੀਤਾ ਆ ਬੜੇ ਪੰਥ ਵਾਸਤੇ ਪੰਜਾਬ ਵਾਸਤੇ ਉਹਨੇ ਜਦ ਸੀ ਇਹ ਚੱਲਿਆ ਜੇਲਾਂ ਕਟੀਆਂ ਉਹਦੇ ਪਰਿਵਾਰ ਨੇ ਬੜਾ ਕੁਝ ਬਰਦਾਸ਼ਤ ਕੀਤਾ ਆ ਉਹਦੇ ਭਰਾ ਤੇ 17 ਸਾਲ ਦੀ ਉਮਰ ਤੇ ਐਨਸੇ ਲੱਗੀ ਸੀਗੀ 7 ਸਾਲ ਉਹ ਜੇਲ ਕੱਟ ਕੇ ਆਏ 9.5 ਸਾਲ ਦੇ ਲੱਗੇ ਮੈਂ ਕੱਟ ਕੇ ਆਏ ਅਜੇ ਦੁਨੀਆ ਦੀ ਸਾਨੂੰ ਕੋਈ ਜੇਲ ਨਹੀਂ ਛੱਡੀ ਜਿਹੜੀ ਸਾਨੂੰ ਵਿਖਾਈ ਨਾ ਹੋਵੇ ਤੇ ਮੈਂ ਇਸ ਪੱਖੋਂ ਤੇ ਪੰਜਾਬ ਦੀ ਅਸੈਂਬਲੀ 'ਚ ਵੀ ਜਿਸ ਤਰੀਕੇ ਨਾਲ ਪੰਥ ਦੀ ਪੰਜਾਬ ਦੀ ਗੱਲ ਕਰਦੇ ਆਂ ਤੇ ਪੰਜਾਬ ਵਾਸਤੇ ਆਪਦੇ ਇਲਾਕੇ ਦੀ ਜਿਹੜੀ ਸੇਵਾ ਮਿਹਰੇ ਤੇ ਇਲਾਕੇ ਦੀ ਬਿਹਤਰੀ ਵਾਸਤੇ ਜੋ ਕਾਰਜ ਕੀਤੇ ਲੋਕਾਂ ਦੇ ਸਾਹਮਣੇ ਤੇ ਮੈਂ ਤਾਂ ਸਿੱਧਾ ਗੱਲ ਕਹਿੰਨਾ ਕਿ ਜੇ ਮੈਂ ਤੁਹਾਡੇ ਲਈ ਕੰਮਰੀ ਕਿਉਂ ਕਰਤੂਤ ਚੰਗੀ ਹੈ ਤੇ ਵੋਟ ਪਾ ਦੇ ਜੇ ਜੇ ਭਾਈ ਨਹੀਂ ਚੰਗੀ ਫਿਰ ਨਾ ਪਾਇਆ ਜੇ ਪਰ ਇਹ ਵੀ ਕਹੀ ਜਾਓ ਕਿ ਵਿਰਸਾ ਸਿੰਘ ਮਲਟੋਆ ਬੰਦਾ ਬੜਾ ਚੰਗਾ ਹੈ ਬੰਦਾ ਬੜਾ ਵਧੀਆ ਹੈ ਜਰ ਹੈ ਵੀ ਧਾਕੜਿਆ ਹਾਂਜੀ ਬੋਲਦਾ ਵੀ ਨਿਰ ਦਿੱਤਾ ਦੇ ਨਾਲ ਆ ਇਨੇ ਪੰਥ ਦੀ ਸੇਵਾ ਵੀ ਵਧੀ ਕੀਤੀ ਹੈ ਪੰਜਾਬ ਦੀ ਸੇਵਾ ਵਧੀ ਕੀਤੀ ਤੇ ਬੋਰਡ ਕਿਸੇ ਹੋਰ ਨੂੰ ਪਾ ਦੇ ਫਿਰ ਸਮਝ ਲੋ ਕਿ ਤੁਸੀਂ ਮੇਰੇ ਨਾਲ ਧੱਕਾ ਕਰਦੇ ਜੇ ਬੇਇਨਸਾਫੀ ਕਰਦੇ ਥੈਂਕ ਯੂ